ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਪੈਂਦਾ ਜੀ, ਤਹਿਸੀਲ ਜੈਤੋ। ਬਾਈ ਦੌਲਤ ਰਾਮ ਘਰੇ ਪਹੁੰਚ ਚੁੱਕੇ ਹਾਂ ਜੀ। ਅੱਜ ਵੀ ਤੁਹਾਨੂੰ ਕੋਈ ਛੇ ਸੱਤ ਦੇ ਲਗਭਗ ਗਾਵਾਂ ਦਿਖਾਵਾਂਗੇ ਚੰਗੀ ਕੁਆਲਿਟੀ ਦੀਆਂ ਜੀ। ਤੇ ਤੁਹਾਨੂੰ ਪਤਾ ਵੀਰ ਹੋਣਾ ਬਿਲਕੁਲ ਰੇਟ ਜਾਇਜ਼ ਹੀ ਕਰਦੇ ਆ, ਰਿਕਾਰਡ ਵਾਲੇ ਗਾਵਾਂ ਹੁੰਦੀਆਂ ਫਾਰਮ ਵਾਲੀਆਂ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਪਹਿਲਾਂ ਨਵੇਂ ਸਾਲ ਦੇ ਤੁਹਾਡਾ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਵੀਰੇ, ਸਾਰੇ ਆਪਣੇ YouTube channel Sandeep dairy farm ਵੇਖਣ, ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਚਲੋ, ਹੋਰ ਸੁਣਾਓ ਜੀ, ਵੇਖਿਆ ਮਾਲ ਸਾਰਾ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹਾਂਜੀ ਹਾਂਜੀ ਵੀਰੇ, ਪਸ਼ੂ ਵੇਚ ਗਏ ਵੀਰੇ।
ਚਲੋ, ਐਤਕੀ ਫਿਰ ਜਰਸੀ ਵੀ ਲਿਆਂਦੀ ਆ।
ਹਾਂ ਹਾਂਜੀ ਹਾਂਜੀ ਵੀਰੇ, ਜਰਸੀ ਵੀ ਆਪਣੇ ਬੜੇ ਮਨ ਨੂੰ ਲੱਗੀ, ਆਪਾਂ ਤਾਂ ਲਈ ਹੈ।
ਠੀਕ ਹੈ, ਠੀਕ ਹੈ।
ਹਾਂ, ਪਰ ਜਰਸੀ ਵੀ ਬੜੀ ਚੰਗੀ ਹੈ ਜ਼ਿਆਦੇ।
ਚਲੋ, ਤੇ ਕਿੰਨੀਆਂ ਗਾਵਾਂ ਬਾਈ ਜੀ ਅੱਜ ਫਿਰ?
ਹਾਂ, ਗਾਈਆਂ ਵੀਰੇ ਆਪਣੇ ਕੋਲ ਵਿਕਰੀ ਵਾਲੀਆਂ ਹੈਗੀਆਂ ਆਪਣੀਆਂ ਵੀਰੇ, ਛੇ ਗਾਈਆਂ ਵਿਕਰੀ ਵਾਲੀਆਂ।
ਛੇ ਗਾਵਾਂ ਹੈ ਜੀ, ਠੀਕ ਆ।
ਹਾਂ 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 ਹਾਂਜੀ ਹਾਂਜੀ ਵੀਰੇ।
ਤੇ ਕਰੀ ਸ਼ੁਰੂ ਜੀ ਫਿਰ, ਦੱਸੋ ਜੀ ਫਿਰ ਇਹਦੇ ਬਾਰੇ।
ਇਹ ਦੂਜਾ ਸੂਆ ਵੈੜ ਸੂਈ ਆ ਵੀਰੇ, ਤੇ ਸੂਈ ਹੈ ਵੀਰੇ ਆਪਣੀ ਪਰਸੋਂ ਸੂਈ ਆ।
ਹਾਂਜੀ ਹਾਂਜੀ, ਠੀਕ ਆ।
ਦੁੱਧ ਹੋਏਗਾ ਵੀਰੇ ਪੰਦਰਾਂ ਸੋਲਾਂ ਲੀਟਰ ਮਿਹਨਤੀ ਵਾਲਾ ਦੁੱਧ ਹੋਏਗਾ ਇਹਦੇ ਥੱਲੇ ਬੋਲਾ।
ਪੰਦਰਾਂ ਸੋਲਾਂ ਕੋਲ ਇਸ ਟਾਈਮ ਮਿੰਤੀ ਵਾਲਾ ਦੇ।
ਹਾਂ, ਬੋਲਾ ਦੇ ਥੱਲੇ ਤਿਆਰ ਆ ਵੀਰੇ, ਹਜੇ ਬੋਲਾ ਹੀ ਆ ਬਿਲਕੁਲ ਹਜੇ।
ਹਾਂਜੀ ਹਾਂਜੀ,
ਤੇ ਰੀਜਨਲ ਵੀਰੇ ਪੰਜਾਬ ਵਾਲੀ ਜਰਸੀ ਆ ਇਹ।
ਪੰਜਾਬ ਵਾਲੇ ਜਰਸੀ ਹੈ ਜੀ।
ਹਾਂ, ਮਗਰ ਵੀ ਵੀਰੇ ਤੇ ਟੈਕਸ਼ਨ ਸੀਮਨ ਦੀ ਵੱਛੀ ਹੈ ਇਹਦੇ ਮਗਰ। ਹਾਂ, ਟੈਕਸ਼ਨ ਸੀਮਨ ਲੱਗਿਆ ਸੀ, ਉਹਦੀ ਵੱਛੀ ਆ ਮਗਰ ਇਹਦੇ।
ਅੱਛਾ, ਟੈਸ਼ਨ ਦੀ, ਠੀਕ ਆ। ਤੇ ਕਿੰਨਾ ਕਰ ਜੂ ਤੁਹਾਡਾ ਸਾਨੂੰ ਦੁੱਧ ਜੀ ਇਹ?
ਹਾਂ ਹਾਂ, ਦੁੱਧ ਵੀਰੇ ਚੌਵੀ ਪੱਚੀ ਕਿਲੋ ਵੱਛੀ ਬੜੇ ਆਰਾਮ ਨਾਲ ਦੇਗੀ ਵੀਰੇ।
ਚੌਵੀ ਪੱਚੀ ਕਿਲੋ ਪੰਜਾਹ, ਬਸ ਠੀਕ ਆ।
ਹਾਂ, ਪਰ ਰੀਜਨਲ ਵੀਰੇ ਪੰਜਾਬ ਵਾਲੀ ਜਰਸੀ, ਉਹ ਵੀ ਹਿਮਾਚਲ ਵਾਲਾ ਬੰਦਾ ਨਾ ਸਮਝੀ ਵੀਰੇ।
ਤੇ ਖੋਲੀ ਵੀਰ ਜੀ ਫਿਰ।
ਹਾਂ ਹਾਂ, ਮੱਝਾਂ ਵਾਂਗੂ ਚੌੜੀ ਆ ਵੀਰੇ ਪਿੱਠ ਪੁੜੇ ਦੀ, ਬਾਕੀ ਠੰਡੀ ਸੀ ਬਹੁਤ ਜ਼ਿਆਦਾ ਆ ਵੈੜ ਵੱਛੀ ਨਾ।
ਤੇ ਨਹੀਂ ਨਹੀਂ, ਦਿ- ਦਿਖੀ ਜਾਂਦੀ ਹੈ ਜੀ। ਹਾਂਜੀ ਹਾਂ, ਤੇ ਖੋਲੋ ਬਾਈ ਜੀ ਫਿਰ।
ਹਾਂ,
ਲੋ ਜੀ, ਦੇਖੋ ਤੁਹਾਡੇ ਮਨਪਸੰਦ ਜਰਸੀ ਪਿਓਰ ਨਾਲੇ, ਆ ਜਾਓ।
ਪਿਓਰ ਜਰਸੀ ਵੀਰੇ, ਰੀਜਨਲ ਪੰਜਾਬ ਵਾਲੀ ਵੀਰੇ।
ਤੇ ਚੁਆਪ ਸਮਾਂ ਬਿਲਕੁਲ ਵਧੀਆ।
ਇੱਕ ਨੰਬਰ ਹੋਏਗਾ ਵੀਰੇ, ਇੱਕ ਨੰਬਰ, ਆਪਣੇ ਪਸ਼ੂ ਦੀ ਗਾਰੰਟੀ ਹੋਏਗੀ ਵੀਰੇ ਆਪਣੇ।
ਵਾਹ ਜੀ ਵਾਹ, ਦੇਖੋ ਪੂਰੇ ਚਾਰ ਨਾਲ ਬਲੀ ਵੈੜ, ਤੇ ਦੇਖੋ ਕੁਆਲਿਟੀ ਦੇਖੋ ਵੈੜ ਤੇ ਜੀ।
ਹਾਂ,
ਨਹੀਂ ਠੀਕ ਹੈ ਬਾਈ ਜੀ ਫਿਰ, ਹਜੇ ਬੋਲੇ ਹੀ ਜਾਣਾ ਜੀ ਬਿਲਕੁਲ।
ਹੈ ਬੋਲਾ ਵੀਰੇ, ਬੋਲੇ ਜਾ ਬਿਲਕੁਲ ਵੱਛੀ ਵੀਰੇ ਹਜੇ।
ਹਾਂ ਬਿਲਕੁਲ, ਆ ਜਾਓ ਆ ਜਾਓ ਆ ਜਾਓ ਆ ਜਾਓ, ਲਿਆਓ।
ਕੋਈ ਚੀਜ਼ ਆ ਵੀਰੇ, ਕੋਈ ਐ ਨਹੀਂਗਾ ਵੀ ਲੋਕਲ ਹੀ ਆ।
ਨਹੀਂ ਨਹੀਂ ਠੀਕ ਆ,
ਹਿਮਾਚਲ ਵਾਲਿਆਂ ਦਾ ਵੀਰੇ ਪੰਜ ਬਣ ਜਾਣਗੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਲੱਕ ਪੋਲਾ ਵੀਰੇ ਕਿੱਡਾ ਵਧੀਆ।
ਚਲੋ ਇਹ ਫਾਇਦਾ ਹੋ ਗਿਆ, ਨਾਲ ਮੱਛੀ ਮਗਰ ਆ ਗਈ ਆ।
ਹਾਂ ਵੀਰੇ, ਆਪ ਵੀ ਵੱਛੀ ਆ ਵੀਰੇ, ਵਜ਼ਨ ਦੀ ਵੱਛੀ ਇਹਦੇ ਹਜੇ।
ਹਾਂਜੀ ਹਾਂ, ਬਿਲਕੁਲ ਜੀ।
ਐ ਵੇਖੋ ਕਿੱਡੀ ਚੌੜੀ ਪਈ ਆ ਵੱਛੀ।
ਹਾਂਜੀ
ਮੁੱਲ ਵੀਰੇ ਕਰਨ ਨੂੰ ਵੀਰੇ ਇੱਕ ਵੀਹ ਕਰੀਏ ਅੱਗੇ, ਜਿੰਨਾ ਮਰਜ਼ੀ ਕਰੀਏ ਅੱਗੇ, ਤੇ ਇੱਕ ਦਸ ਤੋਂ ਮਾਨਤਾਨ ਕਰ ਦਿਆਂਗੇ ਵੀਰੇ, ਮਾਨਤਾਨ ਕਰ ਦਿਆਂਗੇ।
ਹਾਂਜੀ, ਇੱਕ ਲੱਖ ਦਸ ਹਜ਼ਾਰ ਤੋਂ ਮਾਨਤਨ ਕਰੋਗੇ। ਚਲੋ ਠੀਕ ਆ। ਲੋ ਜੀ, ਇੱਕ ਲੱਖ ਦਸ ਹਜ਼ਾਰ ਮਾਨਤਨ ਕਰਨਗੇ ਜੀ। ਹੁਣ ਇੰਨੀ ਮਰਜ਼ੀ ਨੇ ਮਰਜ਼ੀ ਕਰ ਦੇਣ ਮਾਨਤਨ, ਪਰ ਵੈੜ ਬਹੁਤ ਸੋਹਣੀ ਆ, ਕੁਆਲਿਟੀ ਵੈੜ ਤੇ।
ਪਰ ਐ ਨੀ ਗਾ ਵੀਰੇ, ਕੋਈ ਚੀਜ਼ ਨਹੀਂ ਵੀਰੇ, ਜਿਹੜੀ ਗੱਲ ਆ, ਮਾੜੀ ਮੋਟੀ ਚੀਜ਼ ਨਹੀਂ ਗੀ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ, ਚਲੋ ਹਾਂ, ਨਹੀਂ ਬਿਲਕੁਲ ਜੀ ਬਿਲਕੁਲ।
ਇੱਥੋਂ ਵੇਖੋ ਕਿੱਡੀ ਚੌੜੀ ਪਈ ਆ ਵੈੜ। ਹਾਂ, ਮੱਝਾਂ ਵਾਂਗੂ ਚੌੜੀ ਆ।
ਤੇ ਆਹ ਵੀ ਜੀ ਗੱਭਣਾ?
ਇਹ ਵੀ ਗੱਭਣਾ ਵੀਰੇ ਹਜੇ।
ਅੱਛਾ, ਇਹ ਗੱਭਣਾ, ਇਹ ਸੂਆ ਜੀ।
ਹਾਂ, ਇਹਦਾ ਦੂਜਾ ਸੂਆ ਵੀਰੇ, ਫਾਰਮ ਦੀ ਵੈੜ ਆ ਵੀਰੇ ਵੀ, ਫਾਰਮ ਦੀ ਵੈੜ ਆ ਵੀਰੇ ਇਹ।
ਹਾਂਜੀ ਹਾਂਜੀ, ਇਹ ਵੀ ਫਾਰਮ ਦੀ ਠੀਕ ਆ।
ਹਾਂ, ਤੇ ਇਹਦਾ ਦੁੱਧ ਦਿੱਤਾ ਹੈ ਵੀਰੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੈ ਪਲੂਣ ਦਾ।
ਅਠਾਈ ਉਨੱਤੀ ਕਿਲੋ।
ਹੁਣ ਦੂਜਾ ਸੂਆ ਸੂੰਦੀ ਆ।
ਠੀਕ, ਇਹ ਕ੍ਰੋਸ ਟਾਈਪ ਦੀ ਆ ਗਈ ਫਿਰ, ਪਿਓਰ ਐਚ ਐਫ ਹੈ ਜੀ।
ਨਾ ਨਾ, ਪਿਓਰ ਐਚ ਐਫ ਜੀ, ਪਿਓਰ ਐਚ ਐਫ, ਇੱਕ ਪਰਸੈਂਟ ਦਾ ਕ੍ਰੋਸ ਨਹੀਂ ਹੋਊਗਾ ਵੈੜ 'ਚ।
ਠੀਕ ਆ, ਤੇ ਇਹ ਵੀ ਖੋਲੀਏ ਫਿਰ।
ਹਾਂ ਹਾਂਜੀ ਹਾਂਜੀ,
ਲਓ ਜੀ, ਇਹ ਬਾਈ ਫਿਰ ਕਿੰਨਾ ਟਾਈਮ ਲਊਗੀ ਹੁਣ?
ਹਜੇ ਲੈ ਜੂ ਵੀਰੇ ਵੀ ਚਾਰ ਪੰਜ ਦਿਨ ਲੈ ਜੂ ਵੀਰੇ ਆਰਾਮ ਨਾਲ, ਹਫ਼ਤਾ ਲੈ ਜਾ, ਹਫ਼ਤਾ ਹੀ ਲੈ ਜੇ।
ਚਾਰ ਪੰਜ ਦਿਨ ਲੈ ਜਾਊ, ਪਰ ਵੈੜ ਨੂੰ ਹਜੇ ਕੋਈ ਮਹਿਸੂਸ ਨਹੀਂਗਾ।
ਹਾਂ ਹਾਂ,
ਆਹ ਦੇਖੋ ਜੀ, ਪਰ ਨਸਲ ਵੈੜ, ਮਾੜਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ, ਇੱਕ ਘੁਮਾ ਲਓ।
ਥੋੜੀ ਖੁੱਲੀ ਆਈ ਆ ਬੜਾ ਧੱਕਾ ਕਰਦੀ ਆ।
ਹਾਂ, ਉਹਦਾ ਫਾਰਮਾਂ ਤੋਂ। ਹਾਂਜੀ,
ਇਹ ਫਾਰਮ ਚੋਂ ਆਈ ਆ ਵੀਰੇ, ਖੁੱਲੀ ਆਈ ਆ ਥੋੜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਉਹ ਵੀਰੇ ਆਪਦੀ ਮਰਜ਼ੀ ਨਾਲ ਹੀ ਤੁਰਦੇ ਹੁੰਦਾ ਪਸ਼ੂ ਫਾਰਮ ਵਾਲਾ,
ਲਓ ਲਓ, ਵੇਖੋ ਜੀ ਕਰਾਂ ਦੇ। ਹਾਂ ਹਾਂ ਬਿਲਕੁਲ। ਆ ਉੱਥੇ ਹੁੰਦਾ ਜੀ ਆਦਿ ਮਸੇ ਖਾਣਾ ਪੀਣਾ ਕਿ ਨਹੀਂ ਜੀ?
ਆਪਦੀ ਮਰਜ਼ੀ ਨਾਲ ਤੁਰਦੀ ਆ ਵੀਰੇ, ਆਪਦੀ ਮਰਜ਼ੀ ਨਾਲ ਖਾਣਾ ਪੀਣਾ ਹੁੰਦਾ ਇਹਨਾਂ ਨੇ।
ਤੇ ਫਿਰ ਇੱਥੇ ਤੁਹਾਨੂੰ ਪਤਾ ਫਿਰ ਇੱਥੇ ਆਪਣੇ ਕੋਲ ਉਹਨੇ ਕਿਸੇ ਦੀ ਬੱਚਤ ਬਣ ਜਾਂਦੀ ਆ, ਵੱਧ ਜਾਂਦਾ ਬਿਲਕੁਲ ਜੀ।
ਆਪਣੇ ਕੋਲ ਕੁਛ ਵੱਧ ਜਾਂਦਾ ਸੀ। ਹਾਂ,
ਤਾਂ ਭਾਜੀ ਫਿਰ ਐ ਕੀ ਦੁੱਧ ਫਿਰ ਕਿੰਨਾ ਕੱਢ ਲਓ ਤੁਹਾਨੂੰ?
ਦੁੱਧ ਵੀਰੇ ਬੋਲਣ ਨੂੰ ਵੀਰੇ ਝੂਠ ਬੋਲਣ ਦਾ ਚਾਲੀ ਕਿਲੋ ਦਾ ਬੁਲਾ ਲਾ, ਪਰ ਤੀਹ ਕਿਲੋ ਨਾਰਮਲੀ ਬੈਠ ਦੇ ਦੂ ਦੁੱਧ।
ਹਾਂਜੀ, ਤੀਹ ਕਿਲੋ ਨੋਰਮਲ ਹੈ।
ਐਡੀ ਬੈਠ ਨੂੰ ਵੀਰੇ ਕੋਈ ਬਾਹਲਾ ਨਹੀਂ ਗਾ ਦੁੱਧ ਐਡਾ।
ਬਿਲ ਬਿਲਕੁਲ ਜੀ। ਨਹੀਂ, ਵੱਡੀ ਕੱਦ ਕਾਠ ਵਾਲੀ ਪੂਰੀ ਬੈੜ ਨਾਲੇ ਵੇਖੋ ਰਾਜੀ ਕਿੰਨੀ ਹੈ ਕਿ ਨਹੀਂ ਜੀ?
ਹਾਂ ਹਾਂ, ਆਇਆ ਅੱਗੇ ਮੁੜਿਆ। ਹਾਂਜੀ ਹਾਂਜੀ, ਆਇਆ ਪੁੱਤ, ਆਇਆ ਅੱਗੋਂ ਮੁੜ
ਆ ਜਾਓ ਆ ਜਾਓ।
ਆਇਆ। ਬਾਕੀ ਥਣ ਲੱਗਿਆ ਵੀਰੇ ਮਸ਼ੀਨੀ ਚਲੋ ਹੱਥੀ ਚਲੋ, ਇੰਨਾ ਚੰਗਾ ਥਣ ਲੱਗਿਆ
ਬਿਲ ਬਿਲਕੁਲ ਹਾਂ। ਤੇ ਗਾਂ ਫਿਰ ਵੀਰ ਜੀ ਫਿਰ ਇਹਨਾਂ ਨੂੰ ਜਿਹੜੇ ਫਾਰਮ ਦੇ ਅਕਸਰ ਜ਼ਿਆਦਾ ਫਿਰ ਸੈਕਸੀ ਨਹੀਂ ਲੱਗਦੇ ਹੋਣੇ ਆ ਕਿ ਨਹੀਂ?
ਵੀਰੇ। ਆਪਾਂ ਉਹ ਚੀਜ਼ ਆਪਾਂ ਦੱਸ ਕੇ ਦਿੰਦੇ ਵੀਰੇ ਕਿਸੇ ਨੂੰ ਵੀ।
ਠੀਕ ਆ, ਠੀਕ ਆ, ਠੀਕ ਠੀਕ, ਆ ਜਾਓ।
ਹਾਂ, ਸੀਮਨ ਦਾ ਨਹੀਂ ਆਪਾਂ ਝੂਠ ਬੋਲ ਕੇ ਦੇਣਾ ਇੱਕ ਪਰਸੈਂਟ ਵੀ।
ਹਾਂਜੀ ਹਾਂ, ਕੀ ਪਤਾ ਕਿਹੜਾ ਲੱਗਾ ਹੋਣਾ ਕਿ ਨਹੀਂ ਜੀ?
ਹਾਂ ਹਾਂ, ਨਾ ਨਾ, ਉਹ ਚੀਜ਼ ਆਪਾਂ ਝੂਠ ਬੋਲ ਕੇ ਦੇਣੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬੰਦ ਬੰਦ।
ਜਿਹੜਾ ਬੰਦੇ ਨੂੰ ਵੀਰੇ ਘਰੇ ਰੱਖਣੀ ਉਹਦਾ ਸੈਕਸ਼ਨ ਭਰਾਉਂਦਾ ਗਾ, ਜਿਹਨੇ ਵੇਚਣੀ ਹੁੰਦੀ ਉਹ ਲੋਕਲੀ ਭਰਾਉਂਦਾ ਹੁੰਦਾ ਬੰਦਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਾਕੀ ਆਈ ਫਾਰਮ 'ਚ ਬਹੁਤ ਚੰਗੇ ਜਵਾਨ।
ਬੋਲੋ ਜੀ।
ਮੁੱਲ ਵੀਰੇ ਕਰਨ ਨੂੰ ਵੀਰੇ ਇਹੋ ਜਿਹੀਆਂ ਬੜੀਆਂ ਡੇਢ ਡੇਢ ਕਰੀ ਜਾਂਦੇ ਆ, ਇੱਕ ਵੀ ਚੋਂ ਮਾਨਤਾਨ ਕਰ ਦਿਆਂਗੇ।
ਇੱਕ ਲੱਖ ਵੀਹ ਹਜ਼ਾਰ ਰੁਪਏ।
ਹਾਂ, ਇਹ ਪਹੁੰਚ ਕਰ ਦਿਆਂਗੇ ਵੀਰੇ ਸੌ ਕਿਲੋਮੀਟਰ ਤੱਕ।
ਇਹ ਕਿੰਨੇ ਦੇ ਦੋਗੇ? ਇੱਕ ਵੀਹ ਤੋਂ।
ਹਾਂ, ਮਾਨਤਾਨ ਵੀ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ, ਜਾਇਜ਼।
ਚਲੋ ਠੀਕ ਆ, ਚਲੋ ਠੀਕ ਆ। ਇਹ ਵੀ ਗੱਭਣੀ ਹੈ ਜੀ?
ਨਹੀਂ, ਇਹ ਵੀਰੇ ਸੂਈ ਹੈ ਬੈੜ।
ਅੱਛਾ, ਇਹ ਸੂਈ ਆ।
ਹਾਂਜੀ ਹਾਂਜੀ।
ਆ ਬੱਚਾ ਇਹਦਾ ਹੀ ਆ?
ਨਹੀਂ, ਇਹ ਬੱਚਾ ਵੀ ਅੰਦਰ ਬੰਨਿਆ ਹੋਇਆ ਤਾਂ ਬੱਚਾ ਉਹ ਉਹਦੇ ਡੱਬਾ ਬੰਨਿਆ ਹੋਇਆ ਉਹਦੇ।
ਬੱਚਾ ਬੱਚਾ ਜੀ।
ਹਾਂਜੀ, ਬੱਚਾ ਇਹਦੇ ਮਗਰ।
ਤਾਂ ਬਾਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਆ ਵੀਰੇ।
ਠੀਕ ਆ,
ਦੁੱਧ ਹੋਏਗਾ ਮਿਹਨਤੀ ਵਾਲੇ ਦੇ ਸੋਲਾਂ ਸਤਾਰਾਂ ਲੀਟਰ ਬੋਲਾ ਹੋਊਗਾ ਇਹ ਥੱਲੇ ਵੀ।
ਅਜੇ ਇਸ ਟਾਈਮ ਬੋਲਾ ਹੀ ਆ ਨਾ।
ਬੋਲਾ ਹੀ ਆ ਵੀਰੇ, ਖੁੱਲਾ ਜੇ ਬੋਲਾ ਇਹਦੇ ਥੱਲੇ
ਠੀਕ। ਤੇ ਬਾਜੀ ਫਿਰ ਇਹ ਕਿੰਨਾ ਕਰੂਗੀ?
ਦੁੱਧ ਵੀਰੇ। ਜਿਹੜਾ ਆਪਾਂ ਮਾਲਕ ਕੋਲ ਲਈ ਉਹ ਕਹਿੰਦਾ ਤੀਹ ਬੱਤੀ ਕਿਲੋ ਚੋਇਆ ਵਾ, ਪਰ ਪੱਚੀ ਕਿਲੋ ਦੁੱਧ ਵੀਰੇ ਨਾਰਮਲੀ ਖੁੱਲਾ ਡੁੱਲਾ ਦੇਈ ਜਾਊਗੀ ਨਾਰਮਲੀ ਸੇਵਾ ਤੇ।
ਤੀਹ ਬੱਤੀ ਕਿਲੋ, ਪੱਚੀ ਕਿਲੋ ਨੋਰਮਲ, ਬਸ ਠੀਕ ਆ।
ਹਾਂ,
ਇਹ ਵੀ ਖੋਲੋ ਫਿਰ। ਲਓ ਜੀ, ਇਹ ਵੀ ਦੇਖੋ, ਵੈੜ ਦੇਖੋ ਕਿੱਡੀ ਹੈ।
ਆਹ ਬੱਚਾ ਇਹਦਾ ਵੀਰੇ ਮਗਰ ਆਹ ਬੱਚਾ ਜੀ।
ਆ ਆ ਬੱਚਾ ਆ ਗਿਆ ਨਾ ਜੀ। ਠੀਕ ਆ। ਨਹੀਂ, ਚੰਗੇ ਕੱਦ ਕਾਠ ਵਾਲੀ ਹੈ ਹਨਾ ਜੀ।
ਬਹੁਤ ਹੀ ਜ਼ਿਆਦਾ ਡਬਲ ਵੈੜ ਆ ਵੀਰੇ।
ਹਾਂ ਬਿਲਕੁਲ ਬਿਲਕੁਲ।
ਬਾਬਾ ਲੈ।
ਲਓ ਜੀ, ਇਹ ਵੀ ਦੇਖੋ ਵੈੜ ਤਾਂ ਪੂਰੇ ਕੱਦ ਦਾ ਲੇਵਾ ਦੇਖੋ, ਲੇਵੇ ਦਾ ਹੁਣ ਆਪ ਹੀ ਆਈਡੀਆ ਲਾਓ ਦੁੱਧ ਕਿੰਨਾ ਕਰਨਾ ਵੈੜ ਨੇ। ਆ ਦਾਗ ਦੇ ਪਿਛਲੇ ਹੀ ਹੋਣੇ ਬਾਈ ਨਾ ਜੀ।
ਹਾਂਜੀ ਹਾਂਜੀ, ਇਹ ਪਿਛਲੇ ਆ ਵੀਰੇ।
ਹਾਂਜੀ ਹਾਂ।
ਬਾਕੀ ਵੇਖੋ ਵੀਰੇ ਕਿੱਡੀ ਵੱਡੀ ਵੈੜ ਦਾ ਵੀਰੇ।
ਨਹੀਂ ਦੇਖੀ ਜਾਂਦੇ ਭਾਜੀ, ਦੇਖੀ ਜਾਂਦੇ, ਬੈਠ ਤੇ ਤੁਰਿਆ ਨਹੀਂ ਜਾਂਦਾ।
ਹਾਂ, ਦੁੱਧ ਵਾਲਾ ਬੰਦਾ ਜਿਹੜਾ ਸੇਵਾ ਵਾਲਾ ਦੁੱਧ ਹੈ ਬੰਦਾ ਦੁੱਧ ਤੀਹ ਕਿਲੋ ਬੈਠ ਰਵੇ ਬੜੇ ਆਰਾਮ ਨਾਲ ਦੇਈ ਜਾਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਵੇਖੋ
ਆ ਜਾਓ। ਕੁਆਲਿਟੀ ਦਿਖ ਜਾਂਦੀ, ਪਤਾ ਲੱਗ ਜਾਂਦੀ ਤੁਹਾਨੂੰ ਅਕਸਰ ਲੇਬਰ ਦੁੱਧ ਕੱਢਣਾ ਜੀ।
ਬਾਕੀ ਵੀਰੇ ਲੇਵਾ ਵਿਖਾਓ ਕਿੱਡਾ ਚੰਗਾ ਲੇਵਾ।
ਹਾਂਜੀ ਹਾਂ। ਅੱਜ ਜਿਵੇਂ ਮਰਜ਼ੀ ਹੱਥ ਚਵਾਈ ਕਰ ਲਓ, ਭਲਾ ਮਸ਼ੀਨੀ ਕਰ ਲਓ।
ਹਾਂ ਹਾਂ, ਹੱਥੀਂ ਚਵਾਈ ਕਰ ਲਓ, ਮਸ਼ੀਨੀ ਕਰ ਲਓ, ਬਹੁਤ ਵਧੀਆ ਜੀ।
ਬਿਲਕੁਲ ਜੀ, ਬਿਲਕੁਲ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦਾ ਵੀਰੇ ਮੁੱਲ ਇੱਕ ਦਸ ਦਸ ਆ ਵੀਰੇ, ਪਹੁੰਚ ਕਰ ਦਿਆਂਗੇ ਵੀਰੇ ਸੌ ਕਿਲੋਮੀਟਰ ਤੱਕ।
ਹਾਂਜੀ, ਇਹ ਵੀ ਇੱਕ ਦਸ ਤੋਂ ਪਹੁੰਚ ਕਰ ਦੋਗੇ।
ਹਾਂ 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 ਹਾਂ,
ਚਲੋ ਠੀਕ ਆ, ਆ ਜਾਓ, ਕੋਈ ਨਹੀਂ।
ਸੋ ਆਯੂ ਐ ਵਧੀਆ ਹੋ ਗਿਆ ਨਾ ਬਿਲਕੁਲ।
ਇੱਕ ਨੰਬਰ ਹੋਏਗੀ ਵੀਰੇ ਚਵਾਈ ਦੀ ਵੀਰੇ।
ਠੀਕ ਹੈ, ਠੀਕ। ਚਲੋ ਤੇ ਆ ਹਾਂਜੀ ਹਾਂਜੀ ਨਹੀਂ ਦੇਖੀ ਦੇਖੀ ਜਾਂਦਾ ਬਾਈ ਜੀ, ਦੇਖੀ ਤੇ ਆਹ ਜੀ ਫਿਰ
ਇੱਕ ਵਾਰੀ ਵਹਿੜਾ ਬੰਦਾ ਕੋਲੇ ਆ ਕੇ ਵੇਖਿਆ ਨਹੀਂ ਕਿ ਛੋਟੀਆਂ ਮੋਟੀਆਂ ਵਹਿੜਾਂ ਆਈਆਂ। ਹਾਂ, ਇਹ ਚੀਜ਼ ਆਪਣੀ ਹੋਏਗੀ। ਇਹ ਵੀਰੇ ਦੂਜਾ ਸੂਆ ਵਹਿੜੇ ਵੀ ਸੂਈ ਆ।
ਇਹ ਵੀ ਸੂਈ ਹੈ ਨਾ?
ਹਾਂ, ਇਹ ਕੱਲ ਹੀ ਸੂਈ ਆ ਹਜੇ ਵੀਰੇ।
ਠੀਕ ਆ। ਅੱਛਾ, ਆ ਬੱਚਾ ਇਹਦਾ ਫਿਰ ਬੱਚਾ ਹੀ ਹੈ ਜੀ?
ਹਾਂਜੀ, ਆ ਬੱਚਾ ਇਹਦਾ। ਹਾਂਜੀ ਹਾਂਜੀ, ਬੱਚਾ ਹੀ ਬੱਚਾ ਮਗਰ ਇਹਦੇ।
ਬੱਚਾ ਹੀ, ਬੱਚਾ ਹੀ। ਠੀਕ ਆ। ਤੇ ਕਿੰਨਾ ਕੁ ਬੋਲਾ ਜੀ ਫਿਰ ਥੱਲੇ?
ਬੋਲਾ ਦੇ ਥੱਲੇ ਵੀ ਹੋਏਗਾ ਵੀਰੇ ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਹੋਏਗਾ ਥੱਲੇ ਵੀ।
ਪੰਦਰਾਂ ਸੋਲਾਂ ਕਿਲੋ।
ਹਾਂ ਹਾਂ,
ਤੇ ਖੋਲੀਏ ਜੀ ਇਹ ਵੀ ਆਪਾਂ। ਲਿਆਓ, ਆ ਜਾਓ।
ਤਿਆਰ ਸ਼ਿਆਰ ਚ ਆ ਜਾਂਦੀ ਆ ਵੀਰੇ ਕ੍ਰੋਸ।
ਇਹ ਆਇਆ ਸਿਰ ਤੇ ਆ ਗਿਆ ਨਾ।
ਹਾਂ ਹਾਂ, ਆ ਨਾੜਾ ਵਿਖਾਇਓ ਮੂਹਰੋਂ ਵੀਰੇ, ਕਿੰਨੀਆਂ ਜ਼ਿਆਦੀਆਂ ਮੈਂ ਪਰਲੇ ਪਾਸੇ।
ਵੇ ਹਾਂ, ਇਹ ਇੱਕ ਮਿੰਟ, ਇੱਕ ਮਿੰਟ। ਨਹੀਂ, ਨਸਲ ਕੁਆਲਿਟੀ ਹੈ ਬੈਠ। ਤੇ ਬਾਜੀ ਫਿਰ ਇਹ ਕਿੰਨਾ ਕਰ ਜੂ ਦੁੱਧ ਤੁਹਾਡਾ ਸਾਨੂੰ?
ਦੁੱਧ ਵੀ ਵੀਰੇ ਜਿਹੜੇ ਬੰਦੇ ਨੂੰ ਲਈ ਕਿ ਤੀਹ ਕਿਲੋ ਦੱਸ ਕੇ ਦਿੱਤੀ ਆ।
ਤੀਹ ਕਿਲੋ।
ਹਾਂ, ਆਈ ਬਹੁਤ ਚੰਗੇ ਇਲਾਕੇ ਚੋਂ ਇਹ, ਦੁੱਧ ਇੰਨਾ ਹੀ ਦੇ ਦੇਣਾ ਵੈੜ ਨੇ ਖੁੱਲਾ।
ਠੀਕ ਆ। ਹਾਂ ਹਾਂ। ਅੱਛਾ,
ਹਾਂ, ਬਾਕੀ ਅਗਲਾ ਆਪਦੀ ਸੇਵਾ ਤੇ ਆ ਵੀਰੇ, ਆਪਦੀ ਸਮਝ ਨਾਲ ਲਵੇ ਵੀਰੇ ਬੰਦਾ, ਵੀਹ ਚੋਲੇ, ਪੰਦਰਾਂ ਚੋਲੇ, ਚਾਲੀ ਕਿਲੋ ਚੋਲੇ, ਆਪਣੇ ਪਸ਼ੂ ਖਰੀਦੇ ਹੋਏ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ, ਸਹੀ ਗੱਲ ਹੈ ਜੀ। ਆ ਜਾਓ ਆਖਰੀ।
ਬਾਕੀ ਸੂਏ ਦੀ ਆਪਣੀ ਫੁੱਲ ਗਾਰੰਟੀ ਹੋਏਗੀ, ਜਿਹੜਾ ਆਪਣੇ ਘਰੇ ਪਸ਼ੂ ਸੂਏ ਵੇ ਸਾਰੇ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਏਗੀ ਬਸ।
ਠੀਕ ਹੈ ਜੀ। ਹੂੰ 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 ਬਸ ਜੀ ਬਸ, ਆ ਜਾਓ।
ਵੇਖੋ ਵੀਰੇ ਕਿੱਡੀ ਵੱਡੀ।
ਨਹੀਂ, ਬੈਠ ਕੱਦ ਕਾਠ ਪੂਰਾ ਬੈਠਦਾ ਜੀ ਤੁਸੀਂ। ਇਹ ਵੀ ਫਾਰਮ ਤੋਂ ਖਰੀਦੀ ਹੈ ਜੀ?
ਹਾਂ, ਫਾਰਮ ਦੀ ਵੈੜ ਆ ਵੀਰੇ।
ਇਹ ਵੀ ਫਾਰਮ ਦੀ ਬੈਠ।
ਵੀਰੇ ਪਸ਼ੂ ਦਸ ਹੀ ਦਿੰਦਾ ਵੀਰੇ।
ਹੌਲੀ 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 ਹੌਲੀ
ਬਸ ਫਤਿਹ ਹਲਾ ਉਹ ਬਸ
ਹੌਲੀ ਹੌਲੀ, ਕੋਈ ਕੋਈ ਗੱਲ ਨਹੀਂ।
ਚੱਲ ਚੱਲ ਬੱਚੇ ਦੇ ਜਾ। ਆ ਰਿਹਾ ਆ ਰਿਹਾ।
ਹਾਂਜੀ,
ਇਹਦਾ ਵੀਰੇ ਇੱਕ ਦਸ ਚ ਆਪਾਂ ਵੀਰੇ ਪਹੁੰਚ ਕਰ ਦਿਆਂਗੇ।
ਇਹ ਵੀ ਇੱਕ ਲੱਖ ਦਸ ਹਜ਼ਾਰ ਪਹੁੰਚ ਹੀ ਕਰੋਗੇ।
ਹਾਂ ਹਾਂ,
ਚਲੋ ਠੀਕ ਹੈ।
ਅਗਲੇ ਦੇ ਘਰ ਤੱਕ ਪਹੁੰਚ ਹੋ ਜਾਏਗੀ ਵੀਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਵੀਰੇ ਚੀਜ਼ ਆ ਜਿਹੜੀ ਗੱਲ ਆ, ਐ ਨਹੀਂ ਕਿਸੇ ਪਸ਼ੂ ਨਾੜਾ ਨੂੜਾ ਕਿੰਨੀਆਂ ਬੈਠ ਤੇ ਬਹੁਤ ਜ਼ਿਆਦਾ ਚੰਗੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇਹ ਗੱਭਣ ਹੈ ਜੀ?
ਹਾਂਜੀ, ਇਹ ਗੱਭਣ ਬੈਠ ਗਈ।
ਇਹ ਸੂਆ ਜੀ ਫਿਰ?
ਇਹ ਵੀਰੇ ਤੀਜਾ ਸੂਆ ਹੁੰਦੀ ਆ। ਉਧਰ ਬਤੇ ਉਧਰ।
ਤੀਜਾ ਸੂਆ ਹੈ ਜੀ।
ਹਾਂ, ਇਹਦੇ ਵਿੱਚ ਜਨ ਪਿਆ ਵੀਰੇ, ਹਫਤਾ ਵੀ ਜਨ ਪਿਆ ਹਜੇ ਵੀ।
ਠੀਕ ਆ। ਅੱਛਾ, ਠੀਕ ਆ।
ਹਾਂ,
ਇਹ ਕਿੰਨਾ ਕਰੂ ਬਾਜੀ ਫਿਰ ਦੁੱਧ?
ਦੁੱਧ ਵੀਰੇ ਅੱਜ ਹੀ ਆਪਣੇ ਕੋਲੇ ਆਈ ਆ।
ਹਾਂਜੀ ਹਾਂਜੀ
ਅਗਲਾ ਵੇਚਣ ਵਾਲਾ ਤਾਂ ਬਹੁਤ ਕੁਝ ਕਹਿੰਦਾ ਹੁੰਦਾ ਸਾਨੂੰ, ਕਹਿੰਦਾ ਕਿ ਤੀਹ ਕਿਲੋ ਦੁੱਧ ਦਿੰਦੀ ਆ ਵੈੜ, ਪਰ ਦੁੱਧ ਵੀਰੇ ਬਾਈ ਤੇਈ ਕਿਲੋ ਨਾਰਮਲੀ ਦੁੱਧ ਦੇਈ ਜਾਊਗੀ ਵੈੜ ਖੁੱਲਾ।
ਹਾਂਜੀ। ਹਾਂ, ਨੋਰਮਲ ਦੁੱਧ ਕਰੀ ਯਾਰ।
ਹਾਂ, ਬਾਕੀ ਆ ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ ਵੀ, ਨਸਲ ਕੁਆਲਿਟੀ ਬਹੁਤ ਜ਼ਿਆਦਾ ਆ।
ਠੀਕ ਆ। ਹਾਂ ਬਿਲਕੁਲ ਜੀ, ਨਸਲਾ ਬੈਠ ਦੇ ਨਾਲ ਇਹ ਵੀ। ਹੂੰ, ਬਿਲਕੁਲ ਜੀ।
ਬਾਕੀ ਲੇਵਾ ਲੱਗਿਆ ਵੀਰੇ ਬਹੁਤ ਹੀ ਜ਼ਿਆਦਾ ਚੰਗਾ ਵੈੜ ਨੂੰ, ਵੇਖੋ
ਹੂੰ
ਚਾਰ ਸੂਏ ਚੋ ਕੇ ਵੀ ਨਹੀਂ ਟੁੱਟਦਾ ਗਾ।
ਹਜੇ ਢਿੱਲਾ ਹੀ ਫਿਰਦੇ।
ਹਾਂਜੀ ਹਾਂ, ਬਿਲਕੁਲ ਜੀ।
ਚਾਰ ਸੂਏ ਟੁੱਟੂਗਾ ਬੰਦਾ, ਪਰ ਲੇਵਾ ਨਾ ਟੁੱਟੂਗਾ,
ਆਖੇ ਵੀ ਚਾਰ ਸੂਏ ਚੋ ਕੇ ਵੀ ਲੇਵਾ
ਹਾਂਜੀ ਹਾਂਜੀ ਹਾਂਜੀ,
ਇੰਨੀ ਕੁ ਕੁਆਲਿਟੀ ਵੈੜ ਦੀ।
ਟੁੱਟ ਜੂਗਾ।
ਬਿਲਕੁਲ ਜੀ। ਹਫਤਾ ਲੈ ਜੂ ਭਾਜੀ ਇਹ?
ਬੜੇ ਆਰਾਮ ਨਾਲ ਲੈ ਜੂਗੀ ਵੀਰੇ।
ਹਫਤਾ ਲੈ ਜਾਓ ਹਨਾ। ਲਓ ਜੀ, ਇਹ ਵੀ ਦੇਖੋ ਜੀ, ਹਫਤਾ ਲੈ ਜੂ ਬੈਠ, ਪਰ ਨਸਲ ਆ ਬੈਠ ਤੇ ਇੱਕ। ਆ ਜਾਓ ਜੀ,
ਹਾਏ ਤੇ
ਲਿਓ। ਬਾਕੀ ਫਾਰਮ ਵੀ ਤੁਹਾਡੇ ਇਲਾਕੇ ਬਹੁਤ ਆ ਨਾ ਜੀ।
ਬਹੁਤ ਆ ਜੀ, ਬਹੁਤ ਬਹੁਤ ਜ਼ਿਆਦਾ ਆ ਜੀ।
ਹਾਂ, ਤੇ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦਾ ਵੀਰੇ ਪਚਾਸੀ ਹਜ਼ਾਰ ਚ ਮਾਣ ਤਾਣ ਕਰ ਦਿਆਂਗੇ ਵੀਰੇ।
ਪਚਾਸੀ ਹਜ਼ਾਰ ਤੋਂ ਮਾਨ ਤਾਣਾ।
ਹਾਂ, ਅੱਜ ਕੱਚੀ ਕੱਚੀ ਨਹੀਂ ਵੀਰੇ, ਵਾਧਾ ਹੋਊਗਾ ਵੀਰੇ ਕੀਮਤ ਚ ਬੈਠ ਦੀ ਚ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਚਲੋ ਬੰਦ ਹੋ ਜੀ। ਆ ਵੀ ਤਾਂ ਪਲੱਸ ਹੀ ਚੱਲੂ ਹੀ ਚੱਲੂਗਾ ਨਾ ਜੀ।
ਬੜੇ ਆਰਾਮ ਨਾਲ ਵੀਰੇ, ਬੜੇ ਆਰਾਮ ਨਾਲ, ਪੂਰਾ ਆਰਡਰ ਆ ਵੀਰੇ।
ਹਾਂਜੀ ਹਾਂ, ਨਾੜਾ ਨੂੜਾ ਅਕਸਰ ਬਹੁਤ ਆ ਜੀ।
ਕੱਦ ਕਾਠੀ ਵੀਰੇ ਬਹੁਤ ਜ਼ਿਆਦਾ ਆ ਬੈਠ ਦੀ।
ਹੂੰ ਬਿਲਕੁਲ ਜੀ।
ਬਾਕੀ ਵੀਰੇ ਅਡਰ ਕੁਆਲਿਟੀ ਬਹੁਤ ਜ਼ਿਆਦਾ ਟੌਪ ਦੀ ਹੈ, ਜਿਹੜੀ ਗੱਲ ਹੈ ਨਾ ਕਰਨ ਵਾਲੀ ਹੈ।
ਹਾਂ ਜੀ ਹਾਂ, ਅੱਜ ਪੂਰਾ ਬਣਾਉਣਾ ਪੈਣਾ ਲਈ।
ਹਾਂ, ਇਹ ਫਾੜੀ ਵਾਲਾ ਲੇਵਾ ਬਣਾਉਗੀ ਪੂਰਾ।
ਬਿਲਕੁਲ ਜੀ, ਬਿਲਕੁਲ।
ਰੱਖੋ ਅੰਦਰ ਬੜੀ।
ਆ ਜਾ। ਇਹ ਸੂਈ ਹੈ ਕੱਪੜੇ ਜੀ?
ਇਹ ਸੂਈ ਹੋਈ ਹੈ ਜੀ ਇਹ।
ਹਾਂਜੀ
ਇਹਨੂੰ ਸੂਈ ਨੂੰ ਵੀ ਅੱਜ ਹੋ ਗਏ ਇਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਹਾਂਜੀ।
ਦੁੱਧ ਦੇ ਥੱਲੇ ਹੋਏਗਾ ਵੀਰੇ ਸੋਲਾਂ ਲੀਟਰ ਮਿਹਨਤੀ ਵਾਲਾ ਦੁੱਧ ਹੋਏਗਾ ਇਹਦਾ।
ਅੱਛਾ, ਠੀਕ ਆ,
ਹਾਂ, ਇਹ ਆਪਦੇ ਆਪਾਂ ਪਿੰਡ ਦੀ ਵੈੜ ਲਈ ਆ ਇਹ।
ਠੀਕ ਆ।
ਹਾਂ, ਘਰੇਲੂ ਘਰ ਨੂੰ ਸੀਗਾ ਵੀਰੇ, ਤੇ ਨਾਰਮਲੀ ਸੇਵਾ ਦੇ ਦੁੱਧ ਵੀਹ ਕਿਲੋ ਦਿੱਤਾ ਵੈੜ ਨੇ।
ਹਾਂਜੀ। ਦੂਜਾ ਦੂਜਾ ਸੂਆ ਜੀ?
ਹਾਂ, ਦੂਜਾ ਸੂਆ ਵੀਰੇ, ਨਾਰਮਲੀ ਸੇਵਾ ਦੇ ਵੀਹ ਕਿਲੋ ਦੁੱਧ ਦਿੱਤਾ ਹੋਇਆ ਵੈੜ ਦਾ।
ਦੂਜਾ ਸੂਆ, ਚਲੋ ਨੋਰਮਲ ਹੈ ਜੀ, ਠੀਕ ਆ।
ਹਾਂ, ਹੁਣ ਸੋਲਾਂ ਲੀਟਰ ਦੁੱਧ ਤਿਆਰ ਆ ਵੈੜ ਥੱਲੇ ਵੀ।
ਹਾਂਜੀ ਹਾਂ, ਨਹੀਂ ਦਿਖੀ ਜਾਂਦੀ ਹੈ।
ਬਾਕੀ ਠੰਡੀ ਸੀ ਬਹੁਤ ਜ਼ਿਆਦਾ ਆ, ਜਿੱਧਰ ਦੀ ਮਰਜ਼ੀ ਬੈਠਾ ਰਵੇ। ਠੀਕ ਹੈ, ਬਹੁਤ ਜ਼ਿਆਦਾ ਠੰਡੀ।
ਹਾਂ ਬਿਲਕੁਲ। ਤੇ ਖੋਲੀ ਜੀ ਫਿਰ ਆਪਾਂ ਇਹਨੂੰ ਵੀ।
ਹੋਰ ਬੱਚਾ ਤੇ ਬੱਚਾ ਜੋ ਬੱਚਾ ਲਾਲ ਡੱਬਾ।
ਬੱਚਾ ਮਗਰ ਕੀ ਆ ਗਈ ਜੀ ਇਹਦੇ? ਅੱਛਾ, ਇਹਦੇ ਵੀ ਬੱਚਾ ਹੀ ਆ।
ਹਾਂਜੀ, ਬੱਚਾ ਬੜਾ ਨਰਵਾ ਦਿੱਤਾ ਇਹਨੇ, ਬਹੁਤ ਜ਼ਿਆਦਾ ਨਰਵਾ ਦਿੱਤਾ ਬੱਚਾ।
ਠੀਕ, ਬੱਚਾ ਬੜਾ ਸੋਹਣਾ ਹੈ। ਹਾਂ, ਇਹ ਟੀਕੇ ਬੜੇ ਡਬਲ ਲੱਗੇ ਹੁੰਦੇ ਜੀ ਅਕਸਰ ਹਨਾ ਜੀ। ਹਾਂ, ਬਹੁਤਾ ਟੀਕੇ ਲੱਗੇ ਹੁੰਦੇ ਆ।
ਹਾਂ ਹਾਂ
ਤੇ ਹੁਣ ਚਲੋ ਇਹਦਾ ਵੱਛੀ ਬੱਚਾ ਇਹਦਾ ਪਰਮਾਤਮਾ ਵਾਸਤੇ ਦੀ ਗੱਲ ਆ, ਪਰ ਅਗਾਂਹ ਫਿਰ ਤੁਹਾਨੂੰ ਪਤਾ ਫਿਰ ਸਾਰੇ ਬੋਟਾ ਟੀਕਾ ਹਰੇਕ ਕਹਿੰਦਾ ਕਿ ਚੰਗੇ ਤੇ ਚੰਗਾ ਬੱਚਾ ਆਵੇ ਕਿ ਨਹੀਂ।
ਹਾਂਜੀ ਹਾਂਜੀ ਹਾਂ ਹਾਂ ਹਾਂ
ਆ ਜਾ ਜੀ, ਆ ਜਾ।
ਬਾਕੀ ਠੰਡੀ ਸੀ ਬਹੁਤ ਜ਼ਿਆਦਾ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ ਬੰਦਾ, ਜਿਹੜੀ ਗੱਲ ਹੈ।
ਹੂੰ ਹੂੰ ਹੂੰ
ਆਇਆ ਬਤੇ। ਨਹੀਂ ਨਹੀਂ,
ਲੈ ਲੈ ਚਲੋ, ਆ ਜਾ। ਚਲੋ ਤਾਜੀ ਆ ਜੀ, ਹੋਰ ਬਦਲਣਾ ਬਹਿਣਾ ਜੀ।
ਹਾਂਜੀ ਹਾਂਜੀ, ਤਾਂ ਕਣਕ ਆਪਾਂ ਚੱਲ ਗਏ ਵੀਰੇ, ਦੁੱਧ ਵੱਧ ਜਾਣਾ, ਵੀਹ ਕਿਲੋ ਦੁੱਧ ਨਾਰਮਲੀ ਦੇਈ ਜਾਊਗੀ ਵੀਰੇ।
ਹਾਂਜੀ ਹਾਂ, ਬਿਲਕੁਲ ਜੀ। ਤੇ ਬਾਈ ਜੀ ਫਿਰ ਇਹਦੀ ਕੀਮਤ ਹੈ
ਇਹਦਾ ਵੀਰੇ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਵੀਰੇ।
ਸੱਤਰ ਹਜ਼ਾਰ ਤੋਂ ਮਾਨ ਤਾਨ।
ਹਾਂ ਹਾਂ, ਬਾਕੀ ਐ ਆ ਵੀਰੇ, ਕੋਈ ਬੰਦਾ ਦੁੱਧ ਪੀਣਾ ਵੀਰੇ, ਜਿਹੜਾ ਮਰਜ਼ੀ ਲੈ ਜਾਵੇ ਵੀਰੇ, ਬਹੁਤ ਜ਼ਿਆਦਾ ਠੰਡੀ ਵੈੜ ਆ ਵੀਰੇ।
ਠੀਕ ਆ। ਹਾਂ ਠੀਕ ਆ, ਚਲੋ ਬੰਦ ਹੋ ਜੀ।
ਹਾਂ,
ਤੇ ਉਹ ਵੀ ਨਾਲ ਹੀ ਬਸ ਆਹੀ ਹੈ ਜੀ।
ਨਹੀਂ ਹੋਣੀ ਜੀ, ਉਹ ਨਹੀਂ, ਉਹ ਉਹ ਦੂਜੀ ਵੀਡੀਓ ਚ ਪਾਵਾਂ।
ਠੀਕ, ਛੇ ਵੈੜਾਂ ਮਤਲਬ ਹੈ ਨਾ ਜੀ।
ਹਾਂਜੀ,
ਲਓ ਦੇਖੋ ਜੀ, ਤੇ ਦੇਖ ਲਓ ਜੀ, ਇਹ ਛੇ ਵੈੜਾਂ ਵੀਰਾਂ ਕੋਲ ਸੇਲ ਆ। ਬਾਕੀ ਵਾਰ ਵਾਰ ਵੀਰ ਜੀ ਇਹੀ ਬੇਨਤੀ ਕਰ ਦਿੰਦੇ ਆ ਕਿ ਭਾਈ ਇੱਥੇ ਆਓ, ਇੱਕ ਟਾਈਮ ਕਰੋ, ਦੋ ਟਾਈਮ ਚੁਆਈ ਕਰੋ ਨਾ ਬਾਈ ਜੀ।
ਤਸੱਲੀ ਕਰਕੇ ਲੈ ਕੇ ਜਾਓ ਵੀਰੇ ਆਪਦੀ ਵੀਰੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਜਿਹੜਾ ਬੰਦਾ ਆ ਸਕਦਾ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ, ਚਲੋ।
ਹਾਂ, ਬਾਕੀ ਵੀਰੇ ਆਪਣੇ ਪਸ਼ੂ ਦੀ ਗਾਰੰਟੀ ਹੋਏਗੀ, ਜਿਹੜੀ ਗੱਲ ਸਾਫ ਸੁਥਰਾ, ਜਿਹੜੀ ਥਣ ਦੀ ਆਪਣੀ ਗਾਰੰਟੀ ਹੋਏਗੀ।
ਹਾਂਜੀ ਹਾਂਜੀ ਹਾਂਜੀ, ਚਲੋ ਨੰਬਰ ਬੋਲ ਦਿਓ ਜੀ।
ਹਾਂ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਆ,
ਹਾਂਜੀ, ਅਠਾਸੀ ਚਾਰ ਬਹੱਤਰ ਉੱਨੀ ਪੰਜ ਸੌ ਇਕਹੱਤਰ।
ਠੀਕ ਆ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।